ਯੂ ਐਸ ਦੀ ਗੁੰਡਾਗਰਦੀ ਅੱਗੇ ਨਾਲੋਂ ਵੱਧ ਰਹੀ ਹੈ, ਕਿਉਂਕਿ ਮਿਸਟਰ ਟਰੰਪ ਕਹਿ ਰਿਹਾ ਜੀ ਮੈਂ ਤਾਂ ਡਰੱਗ ਦਾ ਕੰਮ ਤਾਂ ਕਿਸੇ ਨੂੰ ਕਰਨ ਨਹੀਂ ਦੇਣਾ। ਸਾਡੇ ਨਾਲ ਵੀ ਇਹੀ ਰੌਲਾ ਸਾਡੇ, ਹਾਲਾਂਕਿ ਇੱਕ ਪਰਸੈਂਟ ਵੀ ਨਹੀਂ ਗਈ ਉਹਦੀ ਜਿਹੜੀ ਫੈਂਟਨਲ ਦਾ ਰੌਲਾ ਪਾਉਂਦਾ, ਪਰ ਉਹਨੇ ਪਾ ਲਿਆ ਰੌਲਾ। ਕੈਰੀਬੀਅਨ ਦੇ ਵਿੱਚ ਉਹਨੇ ਪਿੱਛੇ ਜੇ ਹਮਲਾ ਕੀਤਾ ਸੀਗਾ ਇੱਕ ਬੋਟ 'ਚ, ਬੱਤੀ ਮੁ- ਲੋਕਾਂ ਦੀ ਮੌਤ ਹੋ ਗਈ ਸੀ। ਹੁਣ ਪੈਸੀਫਿਕ ਦੇ ਵਿੱਚ ਜੀ ਫੇਰ ਅਟੈਕ ਕੀਤਾ ਇੱਕ ਬੋਟ ਦੇ ਉੱਤੇ, ਦੋ ਬੰਦਿਆਂ ਦੀ ਮੌਤ ਹੋ ਗਈ ਹੈ। ਦੋਸ਼ ਕੀ ਹੈ? ਬਿਨਾਂ ਚੈੱਕ ਕਰ ਤੋਂ, ਕੁਝ ਵੀ ਕਰ ਤੋਂ ਉਹ ਡਰੱਗ ਲਿਆ ਰਹੇ ਸੀਗੇ ਜੀ, ਅਸੀਂ ਬੰਦੇ ਮਾਰਤੇ। ਕਮਾਲ ਦੀ ਗੱਲ ਹੈ, ਗੁੰਡਾਗਰਦੀ ਹੈ। ਤੁਸੀਂ ਐਵੇਂ ਲੋਕਾਂ ਨੂੰ ਮਾਰੀ ਤੁਰੇ ਜਾਂਦੇ ਹੋ ਸਿਰਫ ਇਸ ਗੱਲ ਨੂੰ ਪ੍ਰੂਵ ਕਰਨ ਵਾਸਤੇ ਡਰੱਗ ਆ ਰਹੀ ਬਹੁਤ ਜ਼ਿਆਦਾ ਆ ਰਹੀ ਜਾਂ ਨਹੀਂ ਆ ਰਹੀ, ਪਤਾ ਨਹੀਂ ਕੀ ਕੁਝ ਹੋ ਰਿਹਾ। ਤੁਹਾਡੇ ਦੇਸ਼ ਵਿੱਚ ਕੀ ਹਾਲ ਹੈ? ਤੁਸੀਂ ਲੋਕਾਂ ਨੂੰ ਬਾਹਰ ਜਾ ਜਾ ਕੇ ਮਾਰ ਕੀ ਉਹ ਗੱਲ ਫਿਰ ਉੱਥੇ ਕੀ ਦੱਸਣਾ ਚਾਹੁੰਦੇ? ਪਰ ਯੂਐਸ ਆਪਦੀ ਗੁੰਡਾਗਰਦੀ ਕਰ ਰਿਹਾ ਔਰ ਯੂਐਸ ਕਰਕੇ ਮੈਂ ਅਹ, ਕੈਨੇਡਾ ਦੀ ਗੱਲ ਵੀ ਕਰ ਦਿੰਦਾ, ਸਾਡੇ ਬਹੁਤ ਵੱਡਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਸਾਡੇ ਸਟੈਲੈਂਟਿਸ ਹੈ ਇੱਕ ਕੰਪਨੀ ਜਿਹੜੀ ਕ੍ਰਾਈਸਲਰ ਦੀ ਲੈਟਸ ਸੇ ਪੇਰੈਂਟ ਕੰਪਨੀ ਹੈ। ਕ੍ਰਾਈਸਲਰ ਆਪਦਾ ਪਲਾਂਟ ਬਰੈਂਪਟਨ ਦੇ ਵਿੱਚੋਂ ਬੰਦ ਕਰਤਾ ਜੀ ਉਹਨੇ। ਤੁਹਾਨੂੰ ਪਤਾ ਹੋਵੇਗਾ, ਹੋ ਗਏ ਮੇਰੇ ਖਿਆਲ ਆ ਦੋ ਕੁ ਹਫ਼ਤੇ ਹੋਏ। ਸਾਰਾ ਕੁਝ ਚੱਕ ਕੇ ਯੂਐਸ ਲੈ ਕੇ ਜਾ ਰਿਹਾ। ਕਿਉਂ? ਸਟੈਲੈਂਟਿਸ ਨੂੰ ਯੂਐਸ ਨੇ ਬਹੁਤ ਉਹ ਜਿਹਨੂੰ ਕਹਿੰਦੇ ਚੂੜੀ ਟਾਈਟ ਕੀਤੀ ਹੋਈ ਹੈ। ਉਹ ਕਹਿੰਦਾ ਨਹੀਂ ਜੀ, ਸਾਡੇ ਇੱਥੇ ਲੈ ਕੇ ਆਓ ਸਾਰਾ ਕੁਝ। ਸੋ ਆਪਦਾ ਪਲਾਂਟ, ਸਟੈਲੈਂਟਿਸ ਆਪਦੇ ਆਪ ਚ ਪ੍ਰੋਬਲਮ ਚ ਹੈ ਤੇ ਉਹਨੂੰ ਪੈਸੇ ਚਾਹੀਦੇ ਆ ਤੇ ਯੂਐਸ ਗਵਰਨਮੈਂਟ ਕਹਿੰਦੀ ਅਸੀਂ ਪੈਸੇ ਦੇ ਦਾਂਗੇ, ਇੱਧਰ ਲੈ ਆ।